ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫਿਰ ਤੋਂ ਲੈ ਕੇ ਆਏ ਬਹੁਤ ਸੋਹਣੇ ਕਾਟਨ ਦੇ ਸੂਟ, ਪਿਓਰ ਕਾਟਨ ਦੇ ਵਰਸ਼ਾ ਬ੍ਰਾਂਡ ਦੇ ਸੂਟ ਰਹਿਣਗੇ। ਤੁਸੀਂ ਆਰਡਰ ਕਰਨ ਲਈ ਨੰਬਰ ਨੋਟ ਕਰ ਲਓ ਜੀ, ਅੱਠ ਅੱਠ ਸੱਤ ਦੋ ਤਿੰਨ ਤਿੰਨ ਸੱਤ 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 ਸੱਤ। C O D ਵੀ ਅਵੇਲੇਬਲ ਰਹੇਗੀ, ਪਰ ਉਹਦੇ ਲਈ ਸੌ ਰੁਪਏ ਐਕਸਟਰਾ ਚਾਰਜੇਸ ਲੱਗਣਗੇ। ਅਗਰ ਤੁਸੀਂ ਪੇਮੈਂਟ ਆਨਲਾਈਨ ਕਰਦੇ ਆ ਤਾਂ ਡਿਲੀਵਰੀ ਚਾਰਜੇਸ ਜਿਹੜੇ ਉਹ ਫ੍ਰੀ ਰਹਿਣਗੇ, ਸ਼ਿਪਿੰਗ ਫ੍ਰੀ ਰਹੇਗੀ। ਸਭ ਤੋਂ ਪਹਿਲਾ ਸੂਟ ਦਿਖਾਉਣ ਲੱਗੀ ਹਾਂ ਜੀ। ਸਭ ਤੋਂ ਵੱਡੀ ਗੱਲ ਹੈ ਕਿ ਬਹੁਤ ਸੋਹਣੇ ਕਾਟਨ ਦੇ ਵਰਸ਼ਾ ਬ੍ਰਾਂਡ ਦੇ ਸੂਟ ਹੈ। ਕਾਟਨ ਦੇ ਸਟੱਫ 'ਚ ਜਾਂ ਕਿਸੇ ਵਿੱਚ ਕੋਈ ਚੀਜ਼ ਦੀ ਕਮੀ ਨਹੀਂ ਹੋਏਗੀ। ਇਹ ਪਿਓਰ ਕਾਟਨ ਦਾ ਸੂਟ ਹੈ, ਵਿਦਆਊਟ ਲਾਈਨਿੰਗ ਵੀ ਬਣ ਜਾਏਗਾ। ਅਗਰ ਤੁਸੀਂ ਲਾਈਨਿੰਗ ਲਗਾਣੀ ਹੈ ਤਾਂ ਵੀ ਲਗਾ ਸਕਦੇ ਆ, ਵੈਸੇ ਪਿਓਰ ਕਾਟਨ ਹੈ। ਕਈਆਂ ਭੈਣਾਂ ਨੂੰ ਹੁੰਦਾ ਹੈ ਕਿ ਨਹੀਂ, ਲਾਈਨਿੰਗ ਹਰ ਇੱਕ ਸੂਟ ਤੇ ਲਗਾਉਂਦੇ ਆ, ਬਟ ਅਦਰਵਾਈਜ਼ ਬਿਨਾਂ ਲਾਈਨਿੰਗ ਤੋਂ ਵੀ ਬਣ ਜਾਏਗਾ। ਬਹੁਤ ਸੋਹਣਾ ਨੈਕ ਲਾਈਨ ਹਾਈਲਾਈਟ ਕੀਤਾ ਹੋਇਆ ਔਰ ਕਿੰਨਾ ਸੋਹਣਾ ਇਹਦਾ ਪ੍ਰਿੰਟ ਹੈ, ਆ ਦੇਖੋ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਇਹ ਆਏਗਾ ਜੀ ਇਹਦਾ ਫਰੰਟ ਆ ਗਿਆ, ਇਹ ਕਿਤੇ ਹੈਗਾ ਜੀ ਇਹਦਾ ਬੈਕ, ਸੇਮ ਪ੍ਰਿੰਟ ਦੇ ਵਿੱਚ ਬੈਕ ਆਏਗਾ। ਠੀਕ ਹੈ ਜੀ। ਔਰ ਸਲੀਵਸ ਦਾ ਕੱਪੜਾ ਆਏਗਾ ਇਹਦਾ ਐਕਸਟਰਾ। ਇਹ ਆਣਗੀਆਂ ਜੀ ਸਲੀਵਸ, ਬਹੁਤ ਸੋਹਣੀਆਂ ਖੁੱਲੀਆਂ ਡੁੱਲੀਆਂ ਸਲੀਵਸ ਬਣ ਜਾਣਗੀਆਂ। ਤੁਸੀਂ ਕਿਸੇ ਵੀ ਤਰ੍ਹਾਂ ਪਾਕਿਸਤਾਨੀ ਬਣਾਓ ਜਾਂ ਅੰਬ੍ਰੇਲਾ ਜਾਂ ਕੁਝ ਵੀ ਬਣਾਓ, ਬਣ ਜਾਣਗੀਆਂ। ਨਾਲ ਤੁਹਾਨੂੰ ਬਟਨਸ ਮਿਲ ਜਾਣਗੇ ਜੀ ਸਾਰੇ ਸੂਟਾਂ ਦੇ ਐਕਸਟਰਾ। ਇਹ ਦੇਖੋ, ਡਿਜ਼ਾਈਨਿੰਗ ਵਾਸਤੇ ਬਟਨਸ ਵੀ ਮਿਲਣਗੇ ਔਰ ਵਰਸ਼ਾ ਬ੍ਰਾਂਡ ਦੇ ਸੂਟ ਹੈ, ਇਸ ਲਈ ਕੁਆਲਿਟੀ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਹੈਗੀ। ਬਹੁਤ ਸੋਹਣੇ ਸੂਟ ਹੈ। ਇਹ ਫਰਸਟ ਕਲਰ ਹੈਗਾ ਜੀ, ਆਫ ਵਾਈਟ ਜਿਹਾ ਕਲਰ ਹੈ ਔਰ ਇਹ ਇਹਦੇ ਨਾਲ ਪਿਓਰ ਕਾਟਨ ਦੀ ਬਾਟਮ ਹੈ, ਵਿਦਆਊਟ ਲਾਈਨਿੰਗ ਹੀ ਬਾਟਮ ਹੈ ਔਰ ਪਿਓਰ ਕਾਟਨ 'ਚ ਹੈਗਾ ਜੀ ਦੁਪੱਟਾ। ਬਹੁਤ ਸੋਹਣੇ ਡਿਜੀਟਲ ਪ੍ਰਿੰਟ ਦੇ ਦੁਪੱਟੇ ਹੈ, ਖੁੱਲੇ ਡੁੱਲੇ ਸਰਦਾਰੀ ਸੂਟ ਹੈਗੇ ਆ ਔਰ ਵੱਡੇ ਦੁਪੱਟੇ ਆ। ਇਹ ਦੇਖੋ, ਖੁੱਲੇ ਡੁੱਲੇ ਬਹੁਤ ਸੋਹਣੇ ਪ੍ਰਿੰਟਡ ਦੇ ਪ੍ਰਿੰਟ ਦੇ ਦੁਪੱਟੇ ਹੈ ਔਰ ਦੂਸਰੀ ਗੱਲ ਹੈ ਕਿ ਸਿਰ ਤੇ ਟਿਕਣ ਵਾਲੇ ਆ, ਤੁਸੀਂ ਕਿੱਦਾਂ ਵੀ ਲਓ, ਗਰਮੀਆਂ ਦੇ ਅਕੋਰਡਿੰਗ ਬਹੁਤ ਸੋਹਣੇ ਦੁਪੱਟੇ ਹੈ। ਠੀਕ ਹੈ। ਸਭ ਤੋਂ ਪਹਿਲਾ ਕਲਰ ਹੈਗਾ ਜੀ, ਇਹ ਆਫ ਵਾਈਟ ਜਿਹਾ ਕਲਰ ਹੈ। ਆਫ ਵਾਈਟ ਦੇ ਵਿੱਚ ਹਲਕਾ ਜਿਹਾ ਗ੍ਰੀਨ ਸ਼ੇਡ ਲਗਾ ਲਓ। ਠੀਕ ਹੈ। ਇਹਦੇ ਵਿੱਚ ਹੈਗੇ ਜੀ ਚਾਰ ਕਲਰ ਇਸ ਸੈੱਟ 'ਚ। ਸੈਕਿੰਡ ਕਲਰ ਆਏਗਾ ਪਿਆਜੀ ਸ਼ੇਡ, ਅਨੀਅਨ ਸ਼ੇਡ ਹੈਗਾ, ਲੈਵੈਂਡਰ ਅਨੀਅਨ ਸ਼ੇਡ ਲੱਗ ਰਿਹਾ। ਠੀਕ ਹੈ ਜੀ। ਇਹ ਆਏਗਾ ਇਹਦਾ ਪ੍ਰਿੰਟ, ਸੇਮ ਆਏਗਾ ਸਾਰਾ ਕੁਝ। ਬਹੁਤ ਸੋਹਣੇ ਪ੍ਰਿੰਟ ਹੈ, ਬਹੁਤ ਸੋਹਣੇ ਲਾਈਟ ਪੇਸਟਲ ਜਿਹੇ ਕਲਰ ਹੈਗੇ ਆ ਗਰਮੀਆਂ ਦੇ ਅਕੋਰਡਿੰਗ। ਇਹ ਆ ਗਈ ਜੀ ਇਹਦੀ ਬਾਟਮ ਔਰ ਇਹ ਆ ਗਿਆ ਜੀ ਇਹਦਾ ਦੁਪੱਟਾ। ਮੈਂ ਸਾਰੇ ਦੁਪੱਟੇ ਖੋਲ ਕੇ ਦਿਖਾ ਰਹੀ ਹਾਂ ਤਾਂ ਕਿ ਤੁਸੀਂ ਆਰਾਮ ਨਾਲ ਦੇਖ ਸਕੋ। ਠੀਕ ਹੈ। ਆ ਲਓ ਜੀ, ਆ ਇਹਦਾ ਦੁਪੱਟਾ। ਬਹੁਤ ਹੀ ਸੋਹਣੇ, ਬਹੁਤ ਹੀ ਵੱਡੇ ਖੁੱਲੇ ਡੁੱਲੇ ਕਾਟਨ ਮਸਲੀਨ ਦੇ ਦੁਪੱਟੇ ਹੈ। ਠੀਕ ਹੈ। ਇਹ ਆ ਗਿਆ ਜੀ ਅਨੀਅਨ ਪਿਆਜੀ ਸ਼ੇਡ ਜਿਹਾ ਆ ਗਿਆ, ਪੇਸਟਲ ਕਲਰ ਹੀ ਨੇ, ਲਾਈਟ, ਬਹੁਤ ਸੋਹਣੇ ਲਾਈਟ ਕਲਰ ਨੇ। ਉਸ ਤੋਂ ਬਾਅਦ ਆ ਗਿਆ ਜੀ ਸੀ ਗ੍ਰੀਨ, ਥਰਡ ਕਲਰ ਆਏਗਾ ਸੀ ਗ੍ਰੀਨ ਐਸੇ ਚ। ਆ ਦੇਖੋ, ਬਹੁਤ ਹੀ ਸੋਹਣਾ ਇਹ ਵੀ ਕਲਰ ਹੈ।
ਸਾਰੀ ਉਮਰ ਦੇ ਸੂਟ ਪਾਉਣ ਵਾਲੇ ਹੈ ਕਿ ਕਿਸੇ ਵੀ ਉਮਰ ਦੇ ਜਿਹੜੀਆਂ ਲੇਡੀਜ਼ ਉਹ ਪਾ ਸਕਦੀਆਂ, ਠੀਕ ਹੈ, ਸਾਰੀਆਂ ਮੇਰੀਆਂ ਭੈਣਾਂ। ਆ ਆ ਗਿਆ ਜੀ ਇਹਦਾ ਦੁਪੱਟਾ। ਦੁਪੱਟਿਆਂ ਦੀ ਗ੍ਰੇਸ ਦੇਖੋ ਕਿੰਨੀ ਸੋਹਣੀ ਹੈ, ਜਿੱਦਾਂ ਦੇ ਆਪਾਂ ਸਰਦਾਰੀ ਚਾਹੀਦੇ ਹੁੰਦੇ ਆ ਉਦਾਂ ਦੇ ਦੁਪੱਟੇ ਆ, ਬਹੁਤ ਹੀ ਸੋਹਣੇ। ਠੀਕ ਹੈ ਜੀ। ਇਹ ਆ ਗਿਆ ਇਹਦਾ ਥਰਡ ਕਲਰ। ਫੋਰਥ ਕਲਰ ਹੈਗਾ ਜੀ ਪਿੰਕ ਕਲਰ। ਆ ਲਓ, ਫੋਰਥ ਕਲਰ ਹੈ ਜੀ ਪਿੰਕ ਕਲਰ, ਇਹ ਵੀ ਬਹੁਤ ਸੋਹਣਾ ਹੈ। ਤੁਸੀਂ C O D ਵੀ ਸਾਡੇ ਕੋਲ ਅਵੇਲੇਬਲ ਹੈ, ਸਿਰਫ ਹੰਡਰਡ ਐਕਸਟਰਾ ਚਾਰਜੇਸ ਹੈ। ਜੋ ਵੀ ਸੂਟ ਪਸੰਦ ਆ ਰਿਹਾ ਉਹਦਾ ਸਕਰੀਨਸ਼ਾਟ ਲੈ ਸਕਦੇ ਆ ਤੇ ਸਾਨੂੰ WhatsApp ਕਰ ਸਕਦੇ ਆ ਅੱਠ ਅੱਠ ਸੱਤ ਦੋ ਤਿੰਨ ਤਿੰਨ ਸੱਤ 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 ਤੇ। ਸ਼ਿਪਿੰਗ ਚਾਰਜੇਸ ਵੈਸੇ ਫ੍ਰੀ ਰਹਿਣਗੇ ਅਗਰ ਤੁਸੀਂ ਪੇਮੈਂਟ ਆਨਲਾਈਨ ਕਰਦੇ ਆ। ਦੇਖੋ ਜੀ ਕਿੰਨੇ ਸੋਹਣੇ ਦੁਪੱਟੇ ਆ, ਬਹੁਤ ਹੀ ਸੋਹਣੇ। ਠੀਕ ਹੈ ਜੀ, ਇਹ ਹੋ ਗਿਆ ਫਰਸਟ ਸੈੱਟ, ਇਹਦੇ ਵਿੱਚ ਚਾਰ ਕਲਰ ਸੀਗੇ। ਹੁਣ ਆਏਗਾ ਜੀ ਦੂਸਰਾ ਡਿਜ਼ਾਈਨ। ਠੀਕ ਹੈ, ਇਹਦੇ ਵਿੱਚ ਵੀ ਸਾਡੇ ਕੋਲ ਚਾਰ ਕਲਰ ਹੀ ਹੈਗੇ ਆ। ਆ ਦੇਖੋ ਜੀ, ਸਭ ਤੋਂ ਪਹਿਲਾਂ ਯੈਲੋ ਕਲਰ, ਇਹ ਵੀ ਕਾਟਨ ਦਾ, ਪਿਓਰ ਕਾਟਨ ਦਾ ਲੀਲਨ ਟਾਈਪ ਸਟੱਫ ਹੈ। ਇਹਦੇ ਵਿੱਚ ਲਾਈਨਿੰਗ ਲੱਗੇਗੀ I think, ਕਿਉਂਕਿ ਇਹਦੇ ਬਿਨਾ ਉਹਦੀ ਗ੍ਰੇਸ ਨਹੀਂ ਆਣੀ। ਇਹ ਆ ਗਿਆ ਜੀ ਇਹਦਾ ਫਰੰਟ। ਆ ਦੇਖੋ ਨੀਚੇ ਬਹੁਤ ਸੋਹਣਾ ਬਾਰਡਰ ਬਣਿਆ ਹੋਇਆ। ਤੁਸੀਂ ਇਦਾਂ ਹੀ ਕਟ ਵਰਕ ਦੇ ਵਿੱਚ ਡਿਜ਼ਾਈਨਿੰਗ ਕਰਾ ਸਕਦੇ ਆ। ਲਾਈਨਸ ਵਾਲਾ ਫੈਬਰਿਕ ਹੈ। ਔਰ ਇਹ ਆ ਗਿਆ ਜੀ ਇਹਦਾ ਬੈਕ। ਠੀਕ ਹੈ ਜੀ। ਔਰ ਇਹ ਆਣਗੀਆਂ ਜੀ ਸਲੀਵਸ ਦੇ ਲਈ ਹੈਗਾ ਇਹ ਵਾਲਾ ਫੈਬਰਿਕ। ਇਹ ਪੱਟੀ ਜਿਹੜੀ ਹੈ ਤੁਹਾਡੀ ਸਲੀਵਸ ਦੇ ਜਾਂ ਬਾਟਮ ਤੇ ਲਗਾਉਣ ਵਾਸਤੇ ਹੈ ਪਾਕਿਸਤਾਨੀ ਲੁੱਕ ਦੇ ਵਿੱਚ। ਤੇ ਇਹ ਆ ਗਏ ਜੀ ਇਹਦੇ ਨਾਲ ਬਟਨ, ਤੁਸੀਂ ਨੈਕ ਦੇ ਉੱਪਰ ਜੋ ਵੀ ਡਿਜ਼ਾਈਨਿੰਗ ਕਰਨੀ ਹੈ ਉਹਦੇ ਬਟਨ ਹੈ। ਵਰਸ਼ਾ ਬ੍ਰਾਂਡ ਦੇ, ਪਿਓਰ ਵਰਸ਼ਾ ਬ੍ਰਾਂਡ ਦੇ ਸੂਟ ਹੈ, ਇਸ ਲਈ ਸਟੱਫ ਦੇ ਵਿੱਚ ਜਾਂ ਕੁਆਲਿਟੀ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਏਗੀ। ਇਹ ਆਏਗਾ ਜੀ ਇਹਦਾ ਫਰਸਟ ਕਲਰ, ਨਾਲ ਆਏਗੀ ਪਿਓਰ ਕਾਟਨ ਦੀ ਬਾਟਮ ਔਰ ਨਾਲ ਆਣਗੇ ਮਸਲੀਨ ਦੇ ਦੁਪੱਟੇ। ਇਹਦੇ ਵਿੱਚ ਲਾਈਨਿੰਗ I think ਇੱਕ ਵਾਸ਼ ਕਰਕੇ ਅਗਰ ਤੁਸੀਂ ਇਹਨੂੰ ਬਣਾਓਗੇ ਤਾਂ ਲਾਈਨਿੰਗ ਦੀ ਨਹੀਂ ਵੀ ਲੋੜ ਹੈ, ਅਦਰਵਾਈਜ਼ ਹੈ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ, ਬਹੁਤ ਹੀ ਸੋਹਣਾ ਪ੍ਰਿੰਟ ਦੇ ਮਸਲੀਨ ਦੇ ਦੁਪੱਟੇ, ਬਹੁਤ ਸੋਹਣੇ ਸੌਫਟ ਦੁਪੱਟੇ ਹੈ। ਠੀਕ ਹੈ ਜੀ, ਔਰ ਬਹੁਤ ਹੀ ਸੋਹਣੇ ਸੂਟ ਹੈ। ਇਹ ਆ ਗਿਆ ਜੀ ਇਹਦਾ first colour, lemon yellow colour ਹੈ। ਉਸ ਤੋਂ ਬਾਅਦ ਆ ਗਿਆ ਜੀ ਸੈਕਿੰਡ, ਇਹ ਆ ਗਿਆ ਜੀ ਨੇਵੀ ਬਲੂ ਕਲਰ। ਠੀਕ ਹੈ, ਬਹੁਤ ਸੋਹਣੇ ਲਾਈਨਸ ਵਾਲਾ ਸਟੱਫ ਹੈ ਪਿਓਰ ਕਾਟਨ ਦਾ। ਠੀਕ ਹੈ ਜੀ, ਪਿਓਰ ਕਾਟਨ ਦਾ ਲਾਈਨਸ ਵਾਲਾ ਸਟੱਫ ਹੈ।
ਫਰੰਟ ਤੇ ਇਦਾਂ ਬਹੁਤ ਸੋਹਣੇ ਡਿਜ਼ਾਈਨ ਐਮਬ੍ਰੋਇਡਰੀ ਕੀਤੀ ਹੋਈ ਹੈ। ਬੈਕ ਦੇ ਲਈ ਤੁਹਾਨੂੰ ਇਦਾਂ ਇੱਕ ਬੈਕ ਜਾਂ ਸਲੀਵਸ ਜਾਂ ਪੈਂਟ ਤੇ ਕਿਤੇ ਵੀ ਲਗਾਉਣ ਵਾਸਤੇ ਪੱਟੀ ਮਿਲ ਜਾਏਗੀ ਔਰ ਨਾਲ ਮਿਲਣਗੇ ਬਟਨਸ। ਠੀਕ ਹੈ, ਇਹ ਆ ਗਈ ਜੀ ਇਹਦੀ ਪਿਓਰ ਕਾਟਨ ਦੀ ਬਾਟਮ। ਬਾਟਮ ਨੂੰ ਲਾਈਨਿੰਗ ਦੀ ਬਿਲਕੁਲ ਵੀ ਨੀਡ ਨਹੀਂ ਹੈ। ਔਰ ਇਹ ਆ ਗਿਆ ਜੀ ਇਹਦਾ ਡਿਜੀਟਲ ਦੁਪੱਟਾ। ਬਹੁਤ ਸੋਹਣੇ ਮਸਲੀਨ ਦੇ ਸੌਫਟ, ਬਹੁਤ ਹੀ ਸੋਹਣੇ ਦੁਪੱਟੇ। ਠੀਕ ਹੈ ਜੀ, ਇਹ ਆ ਗਿਆ ਜੀ ਇਹ ਵਾਲਾ ਸੂਟ। ਇਹ ਦੇਖੋ ਇਹਦੀ ਲੁੱਕ। ਇਹ ਹੈਗਾ ਜੀ ਨੇਵੀ ਬਲੂ ਕਲਰ। ਇਹਦੇ ਵਿੱਚ ਥਰਡ ਕਲਰ ਆਏਗਾ ਜੀ ਪਿੰਕ ਗਾਜਰੀ ਸ਼ੇਡ ਹੈ, ਡਾਰਕ ਗਾਜਰੀ ਸ਼ੇਡ ਹੈ। ਆ ਲਓ ਜੀ ਇਹ ਵਾਲਾ ਸੂਟ। ਠੀਕ ਹੈ ਜੀ, ਇਹ ਆ ਗਈ ਇਹਦੀ ਬਾਟਮ ਔਰ ਇਹਦਾ ਇਹ ਦੁਪੱਟਾ। ਜਿਨ੍ਹਾਂ ਨੂੰ ਹਲਕਾ ਜਿਹਾ ਡਾਰਕ ਸ਼ੇਡ ਚਾਹੀਦਾ ਹੁੰਦਾ, ਇਹ ਉਹ ਉਹਨਾਂ ਵਾਸਤੇ ਹੈ। ਦੇਖੋ ਕਿੰਨੇ ਸੋਹਣੇ ਡਿਜੀਟਲ ਪ੍ਰਿੰਟ ਦੇ ਦੁਪੱਟੇ, ਬਹੁਤ ਹੀ ਸੌਫਟ, ਬਹੁਤ ਹੀ ਸੋਹਣੇ। ਠੀਕ ਹੈ ਜੀ, ਦੇਖੋ ਇਹਦੀ ਲੁੱਕ। ਉਸ ਤੋਂ ਬਾਅਦ ਆ ਗਿਆ ਜੀ ਸਾਡੇ ਕੋਲ ਬਲੂ ਕਲਰ। ਉਹ ਡਾਰਕ ਸੀਗਾ ਗ੍ਰੇ ਬਲੂ ਕਲਰ ਜਿਹਾ ਔਰ ਇਹ ਹੈਗਾ ਪ੍ਰੋਪਰ ਬਲੂ ਕਲਰ। ਠੀਕ ਹੈ ਜੀ, ਇਹ ਆ ਗਿਆ ਇਹਦੀ ਪਿਓਰ ਕਾਟਨ ਦੀ ਬਾਟਮ ਔਰ ਇਹ ਆ ਗਿਆ ਜੀ ਇਹਦੇ ਵਿੱਚ ਇਹਦਾ ਡਿਜੀਟਲ ਦੁਪੱਟਾ। ਬਹੁਤ ਹੀ ਸੋਹਣੇ ਸੌਫਟ ਦੁਪੱਟੇ ਹੈ ਔਰ ਬਹੁਤ ਹੀ ਸੋਹਣੇ ਫੈਬਰਿਕ ਹੈ। ਜਿਹੜੀਆਂ ਵੀ ਭੈਣਾਂ ਕੋਲੇ ਸੂਟ ਜਾਂਦੇ ਆ, ਉਹਨਾਂ ਨੂੰ ਹੀ ਇਹਦੇ ਸਟੱਫ ਦਾ ਪਤਾ ਚੱਲਦਾ, ਕਿਉਂਕਿ ਵੀਡੀਓ ਦੇ ਵਿੱਚ ਉਨੀ ਅੱਛੀ ਤਰ੍ਹਾਂ ਸ਼ੋ ਨਹੀਂ ਹੁੰਦਾ। ਦੇਖੋ ਜੀ ਕਿੰਨੇ ਸੋਹਣੇ ਦੁਪੱਟੇ ਔਰ ਕਿੰਨੇ ਸੋਹਣੇ ਸੂਟ। ਠੀਕ ਹੈ ਜੀ, ਇਹ ਹੋ ਗਿਆ ਦੂਸਰਾ ਸੈੱਟ। ਤੀਸਰਾ ਸੈੱਟ ਆਏਗਾ ਜੀ, ਇਹ ਵੀ ਬਹੁਤ ਸੋਹਣਾ ਸੈੱਟ ਹੈ। ਇਹ ਹੈਗਾ ਜੀ ਲੀਲਨ ਦਾ ਸਟੱਫ ਹੈ, ਥੋੜੇ ਉਹਨਾਂ ਨਾਲੋਂ ਕੁਆਲਿਟੀ ਉਸ ਤੋਂ ਵੀ ਬੈਟਰ ਹੈ। ਪਿਓਰ ਲੀਲਨ ਦੇ ਸਟੱਫ ਹੈ। ਜਿਨ੍ਹਾਂ ਭੈਣਾਂ ਨੂੰ ਲੀਲਨ ਦੇ ਕੱਪੜੇ ਚਾਹੀਦੇ ਹੁੰਦੇ ਆ, ਉਹਨਾਂ ਲਈ ਹੈਗਾ। ਪਿਓਰ ਲੀਲਨ ਦਾ ਸਟੱਫ ਹੈ। ਠੀਕ ਹੈ ਜੀ, ਡਿਜ਼ਾਈਨਿੰਗ ਚੈੱਕ ਕਰੋ ਪਹਿਲੇ। ਇਹ ਆਏਗਾ ਜੀ ਫਰੰਟ, ਨੈਕ ਹਾਈਲਾਈਟ ਹੋਇਆ ਹੋਇਆ। ਠੀਕ ਹੈ ਜੀ, ਇਹ ਆਏਗਾ ਇਹਦੇ ਬਾਰਡਰ ਤੇ। ਦੇਖੋ ਕਿੰਨਾ ਸੋਹਣਾ ਪਿਓਰ ਲੀਲਨ ਦਾ ਕਾਟਨ ਦਾ ਸਟੱਫ ਹੈ। ਤੁਸੀਂ ਸ਼ਰਿੰਕਿੰਗ ਦੇਖੋ ਕਿੰਨੀ ਜਲਦੀ ਹੁੰਦੀ ਹੈ, ਮਤਲਬ ਰਿੰਕਲਸ ਕਿੰਨੀ ਜਲਦੀ ਪੈਂਦੇ, ਇੰਨਾ ਸੋਹਣਾ ਸਟੱਫ ਹੈ। ਠੀਕ ਹੈ ਜੀ, ਇਹ ਆਏਗੀ ਇਹਦੇ ਨੀਚੇ ਬਾਰਡਰ ਔਰ ਉਸ ਤੋਂ ਬਾਅਦ ਆਏਗਾ ਜੀ ਬੈਕ। ਇਹ ਆ ਗਈ ਬੈਕ ਦੇ ਉੱਪਰ ਪ੍ਰਿੰਟਿੰਗ। ਠੀਕ ਹੈ, ਔਰ ਇਹ ਆ ਗਈਆਂ ਇਹਦੀਆਂ ਦੋਨੋਂ ਸਲੀਵਸ। ਸਲੀਵਸ ਦਾ ਸਾਰਿਆਂ ਨਾਲ ਕੱਪੜਾ ਐਕਸਟਰਾ ਮਿਲੇਗਾ, ਬਟਨਸ ਵੀ ਤੁਹਾਨੂੰ ਐਕਸਟਰਾ ਮਿਲਣਗੇ ਔਰ ਸਟੱਫ ਵੀ ਬਹੁਤ ਸੋਹਣਾ, ਪਿਓਰ ਲੀਲਨ ਦਾ ਸਟੱਫ ਹੈ, ਬਹੁਤ ਹੀ ਸੋਹਣਾ।
ਪਿਓਰ ਲੀਲਨ ਦੇ ਸੂਟ ਹੈ ਇਹ। ਕੁਝ ਮੇਰਾ ਭੈਣਾਂ ਕਹਿ ਰਹੀਆਂ ਸੀਗੇ ਲੀਲਨ ਸਟੱਫ ਵਿੱਚ ਲੈ ਕੇ ਆਓ ਪਿਓਰ ਕਾਟਨ ਦੇ। ਦੇਖੋ ਕਿੰਨਾ ਸੋਹਣਾ ਪ੍ਰਿੰਟ ਔਰ ਕਿੰਨਾ ਸੋਹਣਾ ਸੂਟ। ਔਰ ਇਹਦੇ ਵਿੱਚ ਸਾਡੇ ਕੋਲ ਆਏਗੀ ਪਿਓਰ ਕਾਟਨ ਦੀ ਬਾਟਮ। ਬਾਟਮ ਦੇ ਨੀਚੇ ਲਾਈਨਿੰਗ ਦੀ ਬਿਲਕੁਲ ਨੀਡ ਨਹੀਂ ਹੈ। ਔਰ ਦੁਪੱਟੇ ਦੇਖੋ ਕਿੰਨੇ ਸੋਹਣੇ ਕਾਟਨ ਦੇ, ਬਹੁਤ ਹੀ ਸੋਹਣੇ, ਫੋਰ ਸਾਈਡ ਬਾਰਡਰ ਔਰ ਪਲੱਸ ਪੈਚ ਵਰਕ। ਇਹ ਪੂਰਾ ਵਰਕ ਹੈ ਜੀ, ਕੋਈ ਪ੍ਰਿੰਟ ਨਹੀਂ ਹੈ, ਇਹ ਵਰਕ ਹੈ। ਕਾਰਨਰਸ ਦੇ ਉੱਪਰ ਪੂਰਾ ਵਰਕ ਬਣਿਆ ਹੋਇਆ ਦੋਨੋਂ ਸਾਈਡ। ਇਹ ਦੇਖੋ, ਫੋਰ ਸਾਈਡ ਇਹਦਾ ਲੇਸ ਲੱਗੀ ਹੋਏਗੀ ਔਰ ਪ੍ਰੋਪਰ ਬਹੁਤ ਸੋਹਣੇ ਮਸਲੀਨ ਲਾਈਨਿੰਗ ਵਾਲੇ ਦੁਪੱਟੇ ਆ। ਦੇਖੋ, ਲਾਈਨਸ ਵਿੱਚ ਹੈਗੀਆਂ, ਬਹੁਤ ਸੋਹਣੇ ਮਸਲੀਨ ਲਾਈਨਿੰਗ ਵਾਲੇ ਦੁਪੱਟੇ ਆ। ਬਹੁਤ ਹੀ ਸੋਹਣਾ ਸੂਟ ਹੈ। ਗਰਮੀਆਂ ਦੇ ਵਿੱਚ ਹਲਕਾ ਫੁਲਕਾ ਪਾਰਟੀ ਵੇਅਰ ਸੂਟ ਹੈਗਾ ਇਹ, ਤੁਸੀਂ ਬਣਾ ਸਕਦੇ। ਠੀਕ ਹੈ ਜੀ, ਇਹ ਫਰਸਟ ਹੈਗਾ ਜੀ ਸੀ ਗ੍ਰੀਨ ਕਲਰ ਇਹਦਾ। ਸੈਕਿੰਡ ਕਲਰ ਆਏਗਾ ਜੀ ਇਹਨਾਂ ਦਾ off white, lemon off white ਜਿਹਾ ਕਲਰ ਹੈ। ਇਹ ਕਲਰ ਬਹੁਤ ਸੋਹਣਾ ਲੱਗ ਰਿਹਾ, ਲੈਮਨ ਆਫ ਵਾਈਟ ਕਲਰ ਹੈ। ਇਹ ਦੇਖੋ, ਪ੍ਰਿੰਟਿੰਗ ਦੇਖੋ, ਕੱਪੜਾ ਪਿਓਰ ਮਸਲੀਨ ਦਾ, ਪਿਓਰ ਲੀਲਨ ਦਾ, ਸੌਰੀ, ਪਿਓਰ ਲੀਲਨ ਦਾ ਸਟੱਫ ਹੈ। ਇਹ ਆਏਗੀ ਇਹਦੀ ਬਾਟਮ ਔਰ ਇਹ ਆ ਗਿਆ ਇਹਦਾ ਲਾਈਨਸ ਵਾਲਾ ਦੁਪੱਟਾ। ਠੀਕ ਹੈ ਜੀ, ਜਿੰਨਾ ਭੈਣਾਂ ਨੂੰ ਲੀਲਨ ਦੇ ਸਟੱਫ ਦੇ ਵਿੱਚ ਸੂਟ ਚਾਹੀਦੇ ਹੁੰਦੇ ਆ, ਉਹਨਾਂ ਲਈ ਖਾਸ ਹੈਗੇ ਇਹ। ਬਹੁਤ ਹੀ ਸੋਹਣੇ ਵੱਡੇ ਔਰ ਬਹੁਤ ਹੀ ਸੋਹਣੇ ਦੁਪੱਟੇ ਹੈ, ਪੈਚ ਵਰਕ ਹੋਇਆ ਹੋਇਆ, ਪ੍ਰੋਪਰ ਪਾਰਟੀ ਵੇਅਰ ਹੈਗੇ ਆ। ਗਰਮੀਆਂ ਦੇ ਵਿੱਚ ਜਿੱਦਾਂ ਬਹੁਤ ਸੋਹਣੇ ਪਾਰਟੀ ਵੇਅਰ ਸੂਟਸ ਬਣਦੇ ਆ। ਠੀਕ ਹੈ ਜੀ, ਇਹ ਬਹੁਤ ਹੀ ਸੋਹਣਾ ਕਲਰ ਹੈ, ਲਾਈਟ ਜਿਹਾ ਲੈਮਨ ਗ੍ਰੀਨ ਜਿਹਾ ਕਲਰ, ਮਤਲਬ ਆਫ ਵਾਈਟ ਹੈ ਬਟ ਹਲਕਾ ਜਿਹਾ ਵਿੱਚ ਗ੍ਰੀਨ ਦਾ ਟੱਚ ਦੇ ਰਿਹਾ। ਠੀਕ ਹੈ ਜੀ, ਥਰਡ ਕਲਰ ਆ ਗਿਆ, ਬਹੁਤ ਸੋਹਣਾ, ਪਿੰਕ ਵੀ ਨਹੀਂ ਕਹਿ ਸਕਦੇ, ਪੀਚ ਜਿਹਾ ਕਲਰ ਹੈ, ਪੀਚ ਕਲਰ ਦਾ ਸਟੱਫ ਹੈ, ਪਿਓਰ ਲੀਲਨ ਦਾ ਸਟੱਫ ਹੈ। ਔਰ ਆ ਦੇਖੋ ਜੀ ਇਹਦੀ ਲੁੱਕ ਬਹੁਤ ਸੋਹਣੀ। ਪਹਿਲਾਂ ਸੂਟ ਦੇ ਵਿੱਚ ਵੀ ਪ੍ਰਿੰਟ ਹੈ, ਇਹਦੇ ਫੈਬਰਿਕ ਦੇ ਵਿੱਚ ਵੀ ਸਾਰੇ ਚ ਸੈਲਫ ਪ੍ਰਿੰਟ ਹੈ। ਇਹ ਆ ਗਈ ਇਹਦੀ ਬਾਟਮ ਔਰ ਇਹ ਆ ਗਿਆ ਇਹਦਾ ਦੁਪੱਟਾ। ਫੋਰ ਸਾਈਡ ਲੇਸ ਲੱਗੀ ਹੋਏਗੀ, ਪੈਚ ਵਰਕ ਹੋਇਆ ਹੋਇਆ, ਲਾਈਨਸ ਵਾਲੇ ਦੁਪੱਟੇ ਹੈ। ਦੇਖੋ, ਲਾਈਨਸ ਵਾਲੇ ਦੁਪੱਟੇ ਹੈ, ਬਹੁਤ ਹੀ ਸੋਹਣੇ ਸੂਟ ਹੈ। ਜਿਹੜਾ ਵੀ ਸੂਟ ਤੁਸੀਂ ਲੈਣਾ, ਉਹਦਾ ਸਕਰੀਨਸ਼ਾਟ ਲੈ ਸਕਦੇ ਆ। ਪ੍ਰੋਪਰ ਸਰਦਾਰੀ ਸੂਟ ਨੇ, ਬਹੁਤ ਹੀ ਸੋਹਣੇ। ਇਹ ਹੋ ਗਿਆ ਜੀ ਇਹਦਾ ਥਰਡ ਕਲਰ।
ਉਸ ਤੋਂ ਬਾਅਦ ਆ ਗਿਆ ਜੀ ਇਹਦਾ ਫੋਰਥ ਕਲਰ, ਯੈਲੋ ਕਲਰ। ਬਹੁਤ ਸੋਹਣਾ ਯੈਲੋ ਕਲਰ ਦਾ ਸੂਟ ਹੈ। ਜਿਹੜਾ ਵੀ ਸੂਟ ਤੁਸੀਂ ਲੈਣਾ, ਉਹਦਾ ਸਕਰੀਨਸ਼ਾਟ ਲੈ ਲਓ, ਮੈਨੂੰ WhatsApp ਕਰ ਦਿਓ ਅੱਠ ਅੱਠ ਸੱਤ ਦੋ ਤਿੰਨ ਤਿੰਨ ਸੱਤ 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 ਤੇ। C O D available ਰਹੇਗੀ, ਸੌ ਰੁਪੀਸ ਐਕਸਟਰਾ ਚਾਰਜ ਰਹਿਣਗੇ। ਔਰ ਸੂਟ ਦੀ ਇਹ ਵਾਲੇ ਦੀ ਲੁੱਕ ਦੇਖੋ ਕਿੰਨੀ ਪਿਆਰੀ ਆਈ ਹੈ। ਬਹੁਤ ਹੀ ਸੋਹਣੇ ਸੂਟ ਹੈ। ਆਰਡਰ ਕਰ ਦੇਣਾ ਜਲਦੀ ਤੋਂ ਜਲਦੀ, ਲਿਮਿਟਿਡ ਸਟਾਕ ਹੈ। ਅਸੀਂ ਬਹੁਤ ਜ਼ਿਆਦਾ ਸਟਾਕ ਨਹੀਂ ਲੈ ਕੇ ਆਂਦੇ, ਬਹੁਤ ਸੋਹਣਾ ਸਟਾਕ ਲੈ ਕੇ ਆਂਦੇ, ਬਸ ਥੋੜਾ ਹੀ ਲੈ ਕੇ ਆਂਦੇ। ਠੀਕ ਹੈ ਜੀ, ਬਹੁਤ ਸੋਹਣੇ ਸੂਟ ਨੇ। ਇਦਾਂ ਦੇ ਹੋਰ ਸੋਹਣੇ ਸੋਹਣੇ ਸੂਟਸ ਦੇਖਣ ਲਈ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਠੀਕ ਹੈ ਜੀ, ਸੂਟ ਦੇਖੋ ਕਿੰਨਾ ਪਿਆਰਾ ਹੈ। ਔਰ ਸਾਨੂੰ ਸਪੋਰਟ ਕਰਨ ਲਈ, ਇਦਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you so much ਜੀ।